ਓਕੇ ਹੋਇਆ ਪਿਆ ਮੀਂਹ ਹਨਾ।
ਆ ਲਾਈਟ ਜਗਣ ਦੇ ਪਿੱਛੇ
ਹਾਂ,
ਗਲਤ ਮੈਂ ਧੱਕਾ ਨਹੀਂ।
ਚੱਲ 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 ਭਾਊ ਓਏ, ਚੱਲ, ਫਸ ਗਿਆ ਹੁਣ। ਚੱਲ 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 ਜਾ।
ਉਹ ਮੈਂ ਹਮਲਾ ਇਹ
ਪਾਣੀ ਬੜਾ ਭੈਣ ਚ, ਮੀਂਹ ਬਹੁਤ ਪਿਆ ਤੇ
ਆ ਵੇਲਾ ਇਹ ਪਾਣੀ ਨਾ ਕਰਾ
ਦੂਸਰਾ ਕਿੱਧਰ ਚੜਾਤਾ ਈ ਓਏ।
ਚੱਲ ਯਾਰ ਮੋਟਰਸਾਈਕਲ ਤੇ
ਜਾਂਦੇ ਜਾਂਦੇ, ਚੱਲ ਚੱਲ ਭਾਊ ਚੱਲ।
ਫੁੱਲ ਹੋਈ ਵੈ। ਇਹ ਮੈਂ ਫੁੱਲ ਹੋਈ, ਫਾਇਦਾ ਲੱਗਾ
ਚੱਲ ਬਾਪੂ,
ਝੋਨਾ ਰੁੜ ਗਿਆ, ਇਹ ਝੋਨਾ ਲੱਗਦਾ ਤੇ
ਡੁੱਬ ਗਿਆ ਸਾਰੇ, ਡੁੱਬ ਗਿਆ, ਡੁੱਬ ਗਿਆ, ਠੇਕੇ ਲਈ ਵੀ ਡੁੱਬ ਗਈ ਭੈਣ ਚ। ਐ ਮੋਟਰ ਮੋਟਰ ਭੈਣ ਦੀ ਬੁੱਧੀ ਚਲਾਉਣੀ ਦੱਸ।
ਮਾਂ ਮੋਟਰ ਕਿੱਥੇ ਚਲਾਉਣੀ ਆ?
ਓਹੋ ਮਿੱਤਰੋ, ਮੀਂਹ ਗਿਆ ਪੈ ਤੇ ਝੋਨਾ ਗਿਆ ਡੁੱਬ ਪਾਰਾ। ਤੇ ਹੋਈ ਤਾਂ ਬੁਰੀ ਆ। ਇਹ ਖਾਨਾ ਗੋਲੀਆਂ ਖਾਨਾ ਹੋਰ ਕੀ, ਇਹ ਖਾਨਾ ਗੋਲੀਆਂ ਮੈਂ ਮੈਂ ਹਿੱਟ ਹੋਇਆ ਪਿਆ ਵੇਖ ਕੇ।
ਇਹ ਬੱਦਲ ਪਾਟਾ।
ਆ ਦੇਖੋ ਪਿੰਡ ਵਾਲਿਓ, ਮੀਂਹ ਮੀਂਹ ਓਕੇ ਕਰਾਤਾ ਮੀਂਹ ਨੇ ਕਿ ਨਹੀਂ?
ਓਏ ਓਏ, ਟਰਾਲੀ ਕਿੱਥੋਂ ਆ ਗਈ ਓਏ?
ਮੀਂਹ ਨੇ ਪੂਰਾ ਓਕੇ ਕਰਾਤਾ।
ਓਏ
ਡੁੱਬ ਗਏ ਝੋਨੇ ਸਾਰੇ।
ਸੁਣਦਾ ਹੀ ਨਹੀਂ ਯਾਰ। ਆਹ ਟਰਾਲੀ ਕਿੱਥੋਂ ਆ ਗਈ?
ਭੈਣ ਦੀ ਆ ਟਰੈਕਟਰ ਡੁੱਬ ਉਹ ਖੁੱਬਿਆ ਤੇ।
ਓਏ ਉਹਨਾਂ ਟਰੈਕਟਰ ਵਿੱਚ ਪਾਈਆਂ ਕਿੱਧਰ ਵਾੜ ਦੇ।
ਆਹ ਪਨੀਰੀ ਪਈ, ਪਨੀਰੀ ਚੱਕੋ ਸਾਰੀ ਪਰਾਂ। ਉਹ ਲੱਗੀ ਨਾਲ ਅੱਗੇ, ਉਹ ਲਾਸਟ ਤੱਕ ਲੱਗੀ।
ਉਹ ਕੀ ਆ? ਉਹ ਕਲਾਲੀ ਕੀ ਆ?
ਉਹ ਕਲਾਲੀ ਜੀ, ਇਹ ਪੱਠੇ ਪੁੱਠੇ, ਉਹ ਪੱਠਿਆਂ ਦਾ ਉੱਥੇ ਪੱਠੇ ਨਹੀਂ ਬੀਜੇ ਸੀ ਪਰਾਂ, ਉਹ ਪੱਠੇ ਨੇ।
ਕਿਆ ਝੇਗਾ ਦੀ
ਝਿੱਗ ਝੋਨਿਆਂ ਦੀ, ਝੋਨੇ ਵਾਲਿਆਂ ਦੀ ਆਹ ਵੇ, ਇਹਦੇ ਝਿੱਗ ਨਿਕਲ ਗਈ
ਮੰਨਦਾ ਪਾਣੀ ਤੂੰ ਆਨਾ ਦਰਿਆ ਦਾ
ਭੈਣ ਦੀ। ਮੈਂ ਮੈਂ ਤਾਂ ਕਹਿੰਦਾ ਸੀ ਪਾਣੀ ਪੂਣੀ ਕੁਛ ਨਹੀਂ ਹੈਗਾ ਉੱਥੇ ਕਿ ਨਹੀਂ।
ਭੈਣ ਦੇ। ਉਹ ਪੱਠੇ ਮਾਰ ਟਰਾਲੀ ਕਿੱਧਰ ਫਸ
ਭੈਣ ਚੋ, ਮੈਨੂੰ ਆ ਪਨੀਰੀ ਜਿਹੜੀ ਕੱਲ ਲਿਆਂਦੀ ਇੰਨੀ ਦੂਰੋਂ, ਉਹ ਸਾਲੀ ਉਹ ਗਈ ਆ।
ਉਹ ਵੀ ਗਈ ਜੇ ਲੈ।
ਹੋਰ ਉਹ ਪੱਠਿਆਂ ਕੋਲੋਂ ਗਈ ਚਲੀ ਇਹ ਕਰਨੀ ਨਹੀਂ ਸਾਈਡ ਤੇ ਇਹਨੂੰ।
ਪੱਠਿਆਂ ਕੋਲ ਗਈ ਹੈ ਪਨੀਰੀ ਸਾਰੀ। ਧੰਨ ਮਾਝੇ ਵਾਲੇ ਨੇ ਬਈ, ਧੰਨ ਵਾਕਈ ਮਾਝਾ ਹੈ। ਪਾਣੀ ਦੀ ਮਾਰ ਵੀ ਝੱਲੀ ਆ, ਚੁਰਾਸੀ ਦੀ ਮਾਰ ਵੀ ਝੱਲੀ ਆ ਨਾ। ਮਾਝਾ ਮਾਝਾ ਹੀ ਆ ਜੀ।
ਅੱਗੇ ਲਾ ਲੈਣੀ ਆ ਟਰੈਕਟਰ ਲੈ ਉਹ ਨਾ
ਉਹ ਉਹ ਮੰਨ ਲਓ ਟਰਾਲੀ ਉੱਥੇ ਖੜੀ ਕਰ ਗਿਆ ਬੰਦਾ, ਵੇਖ ਲਾ।
ਕੱਲ ਨੂੰ ਪਰਸੋਂ
ਆਹ ਹਾਲ ਹੈ ਜੀ, ਦਰਿਆ ਦੇ ਕੰਢੇ ਤੇ ਬਿਲਕੁਲ ਪੈਲੀਆਂ ਨੇ। ਮੀਂਹ ਪੈ ਗਿਆ ਤਾਂ ਮੀਂਹ ਨੇ ਜਲ ਥਲ ਕਰ ਦਿੱਤਾ ਇੱਕ।
ਪਾਣੀ ਸਾਰਾ ਇੱਥੇ ਹੀ ਹੋਣਾ, ਥੱਲੜਾ ਨਵਾਂ ਹੋਣਾ।
ਇਹਨੂੰ ਹੁਣ ਹੁਣ ਖਿੱਚ ਪੁੱਤ, ਹੁਣ ਸਾਡਾ ਪਾਣੀ ਖਿੱਚਦਾ ਹੁਣ।
ਕੌਣ ਪਾਣੀ ਖਿੱਚਦਾ ਇਹ?
ਇਹ ਕਿੱਲੇ ਦਾ ਖਿੱਚਦਾ ਹੈ।
ਬੰਨ ਆਹ ਕਿੱਲੇ ਦਾ ਪਾਣੀ ਇਹ ਖਿੱਚ ਲੈਂਦਾ ਹੈ।
ਅੱਛਾ,
ਆ ਬੰਨ ਖਿੱਚਦਾ, ਬੰਨ ਨੂੰ ਮਾ ਪੁੱਤ ਹੁਣ ਖਿੱਚ ਕੇ ਵਿਖਾ।
ਇਹ ਤਾਂ ਹੈ।
ਅਜੇ ਪਾਣੀ ਚੱਲੀ ਜਾਂਦਾ ਉੱਥੋਂ ਸੇਮਾ ਪਤਾ ਕਿੰਨਾ ਦਾ ਪਾਣੀ ਰੁਕ ਗਿਆ। ਮਾ ਸਾਡੀਆਂ ਪੈਲੀਆਂ ਲਾ ਦਾ ਨਿੰਮੇ ਨਿੰਮੇ ਦਾ ਬਾਬੇ ਮੰਗਲ ਦਾ ਸਾਰਾ ਇੱਥੇ ਆ ਕੇ ਸੁੱਕਣਾ।
ਸਾਰਾ ਹੀ ਇਧਰੋਂ ਕਹਿੰਦਾ ਬੰਨ ਨੂੰ ਹਾਂ ਖਿੱਚ ਮਾਂ ਕੀ ਕਰ ਸੁਹਾਗਾ ਆ, ਸੁਹਾਗਾ ਨਹੀਂ ਰੁੜਦਾ।
ਆ ਬੰਨ ਦਾ ਮਾਰ ਸੋਕਦਾ ਉੱਤੇ ਨਹੀਂ ਰੁੜਦਾ।
ਸੁਹਾਗਾ ਉਹ ਪਰਾਂ
ਹਾਂ, ਉਹਨੇ ਉਹਨੂੰ ਲਾਇਆ ਰੇਵੜ ਤੋਂ
ਹੁਣ ਕਾਹਦੇ ਨਾਲ ਲੈ ਕੇ ਆਈਏ? ਇੰਨਾ ਪਾਣੀ ਆ ਤੇ
ਤਰਪੂਗਾ ਉੱਥੇ। ਦੋ ਜਣੇ ਖਿੱਚ ਕੇ ਤਾਂ ਨਹੀਂ ਲਾਇਆ ਆਂਦੀ।
ਇੱਧਰ ਸਾਰਾ ਘਰ
ਤਰਨਾ ਪੈਣਾ, ਫਿਰ ਵਿੱਚ ਵੜਨਾ ਪੈਣਾ ਪਾਣੀ ਦੇ।
ਨਹੀਂ ਕਰੀ ਜਾਂਦੇ।
ਓਏ ਆ ਮਰ ਰਿਹਾ ਨਾਲ ਘੋਰ ਕਿੱਥੋਂ ਆ ਗਿਆ?
ਇਹ ਅਸੀਂ ਲਾਇਆ ਨਹੀਂ ਉੱਪਰ ਵਸ ਗਿਆ।
ਚਲੋ ਚਲੋ, ਲੈ ਆਓ, ਲੈ ਆਓ ਸੁਹਾਗਾ।
ਆਹ ਕਿਵੇਂ ਰੋੜ ਗਿਆ ਕਾਤੇ ਚੜ ਗਈਆਂ ਮਾਰਿਆ। ਆ ਸਿੱਧਾ ਕਿਹੜਾ ਕੰਜਰ ਦੀ ਗਲੀ ਗੁਲੀ ਸਾਡੇ ਆ ਗਿਆ ਵੜ ਗਈ ਘਰੇ। ਉਹ ਪਾਣੀ ਆਈ ਛਾ ਡੂੰਘਾ ਹੀ ਓਏ।
ਨਹੀਂ।
ਐ
ਉਹ ਧਿਆਨ ਨਾਲ ਡਿੱਗਣਾ ਪਈ ਵਿੱਚ।
ਤੂੰ ਲੱਭ ਭੇਜ ਗਈ ਸਾਰੀ। ਮਰ ਗਿਆ ਤਾਂ
ਮਾਰੇ ਗਏ, ਮਾਰੇ ਗਏ।
ਰੋਇਆ ਯਾਰ, ਮੋਬਾਈਲ ਹੀ ਭੇਜ ਲਿਆ। ਆਇਆ ਇਹ ਮਾਰ ਜਾ ਗਏ ਗੰਦੇ ਥਾਂ 'ਚ। ਇੱਥੇ ਝੋਨਾ ਆਪਣਾ ਸਾਰਾ ਹੀ। ਚੱਲ ਚੱਲ ਕਰਮਾ ਲਿਆ ਆ ਆ ਇੱਥੇ ਆ ਕੇ ਲੱਗਦਾ।
ਲੱਤ ਕੇ ਗਰੀਬ ਨੂੰ ਸੁੱਟਣ ਦੇ। ਆ ਸਰਦਾਰ ਬਣਿਆ ਆਲੂ ਵਾਲਾ।
ਇਹਨਾਂ ਵਿੱਚ ਮਾਰਨਾ ਕਿ ਨਹੀਂ? ਇਹ ਚ ਮਾਰਨਾ ਸੁਹਾਗਾ ਐ ਘੁਮਾ ਕੇ।
ਕੀ ਮਾਰਨਾ? ਜਾ ਪਰਾਂ।
ਉਹ ਟੰਗਲੀ ਦੇ ਚਲਾ।
ਉਹ ਸਾਡ ਓਏ ਮਾਲਿਆ, ਸਾਡਾ ਗੰਦ ਰੁੜ ਕੇ ਤੁਹਾਡੇ ਵੱਲ ਵੱਢ ਗਿਆ ਕੋਈ, ਪਤਾ ਨੀ ਕਿੰਨੇ ਵੱਢ ਕੇ ਗਿਆ।
ਸੁਖਿਆ ਫੜੀ ਯਾਰ ਮੇਰਾ ਤੂੰ ਮਰਿਆ ਹੋਣਾ।
ਨਾ, ਮੈਂ ਆਇਆ ਨਹੀਂ ਤੇ ਮੈਂ ਨਹੀਂ ਆਇਆ।
ਕੀ ਸਾਡਾ ਹੈ? ਨਹੀਂ, ਕੀ ਕਰ ਗਿਆ ਕੋਈ?
ਆ ਭਾਈ ਉਹਨਾਂ ਨਹੀਂ ਵੱਢ ਕੇ ਗਏ ਸੀ।
ਸਾਡੀਆਂ ਦਾ।
ਕਿਹੜਾ ਕਿਹੜਾ ਵੱਢਿਆ?
ਹਾਂ, ਉਹ ਮੂੰਹ ਅੱਗੋਂ ਇਧਰੋਂ ਆਏ ਨੂੰ ਉਥੋਂ।
ਅੱਛਾ।
ਇਹ ਉਹ ਮਾਹੀ ਦਾ ਆਏ ਨਹੀਂ ਤੇ।
ਲੀਡਰ ਵੀ ਆਉਣੇ ਤੇ ਬੁਲਾਰੇ ਆਉਣਗੇ, ਬੰਦੇ ਗਏ ਗੱਡਮੇ ਨਹੀਂ ਸਾਰੇ ਆਉਣਗੇ।
ਹੋ ਚਿੱਤ ਖੁਸ਼ ਹੋਣ ਦੀ ਗਰੰਟੀ ਮੇਰੀ ਐ, ਤੈਨੂੰ ਬਿਨਾਂ ਪੀਂਘ ਤੋਂ ਹੁਲਾਰੇ ਆਉਣਗੇ। ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਐ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ।
ਆ ਮਿੱਤਰਾਂ ਦੇ, ਮਿੱਤਰਾਂ ਦੇ, ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀਆਂ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਓ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀਆਂ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਹੈ ਨੀ ਮਾਲਵੇ ਦੇ ਜਾਇਆਂ ਨੂੰ ਕੋਈ।